ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਐਸੇ ਸਤਿਗੁਰੂ ਹਨ ਖਾਲਸਾ ਜੀ, ਜਿਹੜਾ ਵੀ ਇਸ ਬਾਣੀ ਨਾਲ ਜੁੜੇਗਾ ਉਸ ਦੀ ਕਲਿਆਣ ਹੋਵੇਗੀ। ਜੇ ਸਾਰਾ ਜਗਤ ਹੀ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਣੀ ਆ ਜਾਵੇ ਤੇ ਖਾਲਸਾ ਜੀ ਸਾਰੇ ਜਗਤ ਵਿੱਚ ਸੁੱਖ ਵਰਤ ਸਕਦਾ ਹੈ। ਜਿਹੜਾ ਸਾਰਾ ਹੀ ਜਗਤ ਦੁੱਖਾਂ ਵਿੱਚ ਰੋਂਦਾ ਹੈ, ਗਰਸਿਆ ਹੋਇਆ ਹੈ, ਜਿਹਦੇ ਪਰਥਾਏ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਚਨ ਵੀ ਕੀਤੇ ਹਨ ਕਿ ਨਾਨਕ ਦੁਖੀਆ ਸਭ ਸੰਸਾਰ। ਇਹ ਜਿਹੜਾ ਸਾਰੇ ਦਾ ਸਾਰਾ ਸੰਸਾਰ ਦੁਖੀ ਹੈ, ਇਹ ਇੱਕ ਹੀ ਤਰੀਕੇ ਨਾਲ ਸੁਖੀ ਹੋ ਸਕਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਆ ਕੇ, ਸਤਿਗੁਰਾਂ ਦੀ ਬਾਣੀ ਦਾ ਜਪ ਜਾਪ ਕਰਕੇ, ਮਹਾਰਾਜ ਜੀਆਂ ਦੇ ਦੱਸੇ ਹੋਏ ਰਸਤੇ ਦੇ ਉੱਤੇ ਤੁਰ ਕੇ ਸੁੱਖ ਪ੍ਰਾਪਤ ਹੋ ਸਕਦਾ ਹੈ। ਜੇ ਕੋਈ ਕਹੇ ਕਿ ਮੈਂ ਬਹੁਤ ਧਨ ਖਟਾ ਇਕੱਠਾ ਕਰ ਲਵਾਂ ਤੇ ਮੈਨੂੰ ਸੁੱਖ ਮਿਲ ਜਾਣਗੇ, ਤੇ ਖਾਲਸਾ ਜੀ ਸੁੱਖ ਨਹੀਂ ਜੇ ਮਿਲਣੇ। ਜੇ ਕੋਈ ਕਹੇ ਕਿ ਮੈਂ ਬਹੁਤ ਸੋਹਣਾ ਆਪਣਾ ਘਰ ਬਣਾ ਲਵਾਂ ਆਲੀਸ਼ਾਨ, ਤੇ ਖਾਲਸਾ ਜੀ ਉਹ ਵੀ ਸੁੱਖ ਬਹੁਤੇ ਦਿਨ ਨਹੀਂ ਰਹਿੰਦਾ। ਕਿਸੇ ਪ੍ਰਕਾਰ ਵੀ ਤੁਸੀਂ ਦੁਨੀਆ ਉੱਤੇ ਵਿਚਰ ਕੇ ਵੇਖ ਲਓ, ਤੁਹਾਨੂੰ ਸੁੱਖ ਨਹੀਂ ਮਿਲ ਸਕਦਾ। ਸੁੱਖ ਪਰਮੇਸ਼ਰ ਦਾ ਨਾਮ ਜਪਣ ਵਿੱਚ ਹੀ ਹੈ। ਜਿਨ੍ਹਾਂ ਜਿਨ੍ਹਾਂ ਨੇ ਜਪਿਆ ਹੈ ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਸਦੀਵੀ ਸੁੱਖ ਹਨ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਸਾਰੀ ਦੁਨੀਆ ਦਾ ਉਹ ਰਾਜਾ ਹੈ, ਉਹ ਅਮੀਰ ਹੈ, ਧਨਾਢ ਹੈ, ਜਿਹਦੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਵਸਦੇ ਹਨ। ਸੋ ਗੁਰਮੁਖੋ, ਆਪਾਂ ਜਗਤ ਵਿੱਚ ਪੈਸਾ ਇਕੱਠਾ ਕਰਨ ਵਾਸਤੇ ਨਹੀਂ ਆਏ ਹਾਂ, ਅਸੀਂ ਵੱਡੇ ਵੱਡੇ ਘਰ ਬਣਾਉਣ ਵਾਸਤੇ ਨਹੀਂ ਆਏ, ਅਸੀਂ ਆਪਣੀਆਂ ਔਲਾਦਾਂ ਨੂੰ ਪਾਲਣ ਵਾਸਤੇ ਨਹੀਂ ਆਏ ਹਾਂ। ਇਹ ਤੇ ਸਾਡਾ ਫਰਜ਼ ਸੀ। ਇਹ ਤੇ ਖਾਲਸਾ ਜੀ ਦੁਨੀਆ ਦੇ ਉੱਤੇ ਹਰ ਇੱਕ ਜੀਵ ਵੇਖ ਲਓ, ਪੰਛੀਆਂ ਨੂੰ ਝਾਤ ਮਾਰ ਲਓ, ਉਹ ਵੀ ਆਪਣੇ ਬੱਚਿਆਂ ਨੂੰ ਆਲ੍ਹਣੇ ਵਿੱਚ ਛੱਡ ਕੇ ਉਡਾਰੀ ਭਰਦੇ ਹਨ, ਕੁਝ ਖਾਣ ਵਾਸਤੇ ਲੈਣ ਵਾਸਤੇ ਜਾਂਦੇ ਹਨ, ਨਾਲੇ ਆਪ ਖਾ ਕੇ ਆਉਂਦੇ, ਨਾਲੇ ਚੁੰਝ ਭਰ ਕੇ ਆਪਣੇ ਬੱਚਿਆਂ ਵਾਸਤੇ ਲੈ ਕੇ ਆਉਂਦੇ ਹਨ। ਸੋ ਜਿਵੇਂ ਖਾਲਸਾ ਜੀ ਕੂਕਰ ਹਨ, ਤੇ ਜਦੋਂ ਜਿੱਦਾਂ ਕੁੱਤੀ ਦੇ ਬੱਚੇ ਹੋਣ ਤੇ ਖਾਲਸਾ ਜੀ ਉਹ ਵੀ ਇੱਕ ਥਾਂ ਬੱਚੇ ਇਕੱਠੇ ਕਰਕੇ ਤੇ ਵਿਚਾਰੀ ਇੱਕ ਤੇ ਉਹਨਾਂ ਨੂੰ ਦੁੱਧ ਚੁੰਘਾਉਂਦੀ ਹੈ, ਇੱਕ ਆਪ ਘਰ ਘਰ ਜਾ ਕੇ ਖਾਲਸਾ ਜੀ ਬੁਰਕੀ ਟੋਕ ਲੱਭ ਕੇ ਲਿਆਉਂਦੀ ਹੈ। ਇਹ ਤੇ ਸਾਰੇ ਦਾ ਸਾਰਾ ਜਗਤ ਹੀ ਕੰਮ ਕਰਦਾ ਹੈ। ਕੋਈ ਇਹੋ ਜਿਹਾ ਹੈ ਸੰਸਾਰ ਉਤੇ ਜੀਵ ਜਿਹੜਾ ਖਾਲਸਾ ਜੀ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਯਤਨ ਨਹੀਂ ਕਰਦਾ? ਤੇ ਅਸੀਂ ਸੋਚ ਲੈਂਦੇ ਹਾਂ ਵੀ ਅਸੀਂ ਜਿਹੜਾ ਸਵੇਰੇ ਚੱਲੇ ਹਾਂ ਉੱਠ ਕੇ, ਵੀ ਜੋ ਮੈਂ ਕਰਕੇ ਆਇਆ ਉਹ ਕਿਸੇ ਨੇ ਕੀਤਾ ਹੀ ਨਹੀਂ। ਸਾਡੇ ਉੱਠਣ ਤੋਂ ਪਹਿਲਾਂ ਹੀ ਖਾਲਸਾ ਜੀ ਜਿਹੜੇ ਪੰਛੀ ਹਨ ਉਹ ਆਪਣੇ ਆਲਿਆਂ ਨੂੰ ਆਲ੍ਹਣਿਆਂ ਨੂੰ ਛੱਡ ਕੇ ਤੇ ਉਡਾਰੀਆਂ ਭਰ ਜਾਂਦੇ ਨੇ ਦਾਣਾ ਚੁਗਣ ਵਾਸਤੇ, ਤੇ ਖਾਲਸਾ ਜੀ ਆਪਣੇ ਬੱਚਿਆਂ ਵਾਸਤੇ ਲੈ ਆਉਂਦੇ ਹਨ। ਪਰ ਇੱਕ ਗੱਲ ਉਹਨਾਂ ਦੀ ਸਭ ਤੋਂ ਚੰਗੀ ਹੈ, ਉਹ ਓਨਾ ਹੀ ਲੈਂਦੇ ਹਨ ਜਿੰਨੀ ਉਹਨਾਂ ਨੂੰ ਲੋੜ ਹੈ।
ਪੰਛੀ ਓਨਾ ਹੀ ਦਾਣਾ ਆਪਣੀ ਚੁੰਝ ਵਿੱਚ ਭਰਦਾ ਹੈ ਜਿੰਨੀ ਉਹਨੂੰ ਲੋੜ ਹੈ, ਜਿੰਨੀ ਉਹਨੂੰ ਚਾਹੀਦੀ ਹੈ, ਜਿਹਦੇ ਨਾਲ ਉਹਦੇ ਬੱਚੇ ਤ੍ਰਿਪਤ ਹੋ ਜਾਣ, ਰੱਜ ਜਾਣ, ਜਿਹਦੇ ਨਾਲ ਉਹਦਾ ਪੇਟ ਭਰ ਜਾਣ। ਉਸ ਤੋਂ ਵੱਧ ਕੇ ਖਾਲਸਾ ਜੀ ਉਹ ਇਕੱਠਾ ਨਹੀਂ ਕਰਦੇ। ਹਾਲੇ ਕਿ ਸਾਰਾ ਕੁਛ ਉਹਨਾਂ ਨੂੰ ਪਤਾ ਹੈ, ਆਪਣੇ ਬੱਚੇ ਪਾਲਣ ਦਾ ਇਹ ਗਿਆਨ ਤਾਂ ਉਹਨਾਂ ਨੂੰ ਹੈ ਨਾ, ਬੱਚੇ ਪੈਦਾ ਕਰਨੇ ਇਹ ਵੀ ਉਹਨਾਂ ਨੂੰ ਗਿਆਨ ਹੈ, ਤੇ ਕੋਈ ਹੋਰ ਉਹਨਾਂ ਦੇ ਬੱਚਿਆਂ ਤੇ ਹਮਲਾ ਕਰੇ ਕਿਵੇਂ ਲੜਨਾ ਇਹ ਵੀ ਉਹਨਾਂ ਨੂੰ ਗਿਆਨ ਹੈ। ਪਰ ਖਾਲਸਾ ਜੀ ਉਹ ਨਿਤਾ ਪ੍ਰਤ ਉੱਡਦੇ ਹਨ, ਨਿਤਾ ਪ੍ਰਤ ਰੋਜ਼ ਉੱਡ ਕੇ ਜਾਂਦੇ ਆ ਵੀ ਅੱਜ ਰੱਬ ਸਾਨੂੰ ਦੇਵੇਗਾ। ਤੇ ਪਰ ਜਿਹੜਾ ਬੰਦਾ ਹੈ ਇਹ ਖਾਲਸਾ ਜੀ ਅੱਜ ਦੀ ਫਿਕਰ ਨਹੀਂ ਕਰਦਾ, ਇਹ ਕੱਲ੍ਹ ਦੀ ਕਰਦਾ। ਤੇ ਜਿਹਨੇ ਕੱਲ੍ਹ ਦੀ ਫਿਕਰ ਕੀਤੀ ਹੈ ਉਹ ਖਾਲਸਾ ਜੀ ਸੁੱਖ ਨਹੀਂ ਪਾ ਸਕਦਾ, ਕਿਉਂਕਿ ਕੱਲ੍ਹ ਜਿਹੜਾ ਹੈ ਉਹ ਖਾਲਸਾ ਜੀ ਕਦੇ ਕਿਸੇ ਦਾ ਆਉਂਦਾ ਹੀ ਨਹੀਂ, ਕਦੇ ਵੀ ਕਿਸੇ ਦਾ ਕੱਲ੍ਹ ਨਹੀਂ ਆਉਂਦਾ। ਕਦੇ ਤੁਸੀਂ ਸੋਚ ਕੇ ਵੇਖੀ, ਵਿਚਾਰ ਕੀਤੀ, ਆਪਾਂ ਕਹਿੰਦੇ ਹਾਂ ਕੱਲ੍ਹ ਕਰਾਂਗੇ, ਤੇ ਜਦੋਂ ਅਗਲਾ ਦਿਨ ਚੜ੍ਹ ਜਾਂਦਾ ਉਹ ਅੱਜ ਹੋ ਜਾਂਦਾ, ਕੱਲ੍ਹ ਨਹੀਂ ਰਹਿੰਦਾ। ਕੱਲ੍ਹ ਕਦੇ ਵੀ ਕਿਸੇ ਦਾ ਨਹੀਂ ਆਉਂਦਾ। ਸੋ ਇਸ ਕਰਕੇ ਖਾਲਸਾ ਜੀ ਕੱਲ੍ਹ ਨਾਮ ਮੌਤ ਦਾ ਹੈ। ਤੇ ਮਹਾਰਾਜ ਕਹਿੰਦੇ ਹਨ ਬੰਦਿਆ ਤੂੰ ਮੌਤ ਵੱਲ ਨੂੰ ਭੱਜਾ ਜਾ ਰਿਹਾ, ਦੌੜ ਲਾਈ ਹੋਈ ਹੈ, ਪਰ ਫਿਰ ਵੀ ਤੈਨੂੰ ਸਮਝ ਨਹੀਂ ਆ ਰਹੀ। ਆਪਾਂ ਭੱਜੇ ਜਾ ਰਹੇ ਹਾਂ ਮੌਤ ਵੱਲ ਨੂੰ। ਖਾਲਸਾ ਜੀ ਦਿਨ ਦਿਨ ਸਾਡਾ ਘਟਦਾ ਜਾ ਰਿਹਾ ਹੈ, ਸਾਡੀ ਜਿਹੜੀ ਉਹ ਪਾਈ ਹੋਈ ਘੜੇ ਦੇ ਵਿੱਚੋਂ ਰੇਤ ਖਿਸਕ ਰਹੀ ਹੈ, ਪਰ ਸਾਨੂੰ ਸਮਝ ਨਹੀਂ ਆ ਰਹੀ ਵੀ ਸਾਨੂੰ ਰੱਖਣ ਵਾਲਾ, ਸਾਨੂੰ ਅੱਗੇ ਥਾਂ ਦੇਣ ਵਾਲਾ ਪਰਮੇਸ਼ਰ ਹੈ। ਤੇ ਜੇ ਅਸੀਂ ਉਸ ਪਰਮੇਸ਼ਰ ਨਾਲ ਹੀ ਪ੍ਰੇਮ ਨਾ ਪਾ ਸਕੇ, ਉਹਦਾ ਨਾਮ ਨਾ ਜਪ ਸਕੇ, ਉਹਦੇ ਅੱਗੋਂ ਉਹਦੇ ਅੱਗੇ ਖਲੋ ਕੇ ਆਪਣੀਆਂ ਭੁੱਲਾਂ ਦੀ ਮਾਫੀ ਨਾ ਮੰਗੀ, ਤੇ ਫਿਰ ਖਾਲਸਾ ਜੀ ਬੜਾ ਵੱਡਾ ਡੂੰਘਾ ਟੋਆ ਹੈ ਚੁਰਾਸੀ ਲੱਖ ਜੂਨ ਦਾ। ਜਦੋਂ ਉਹਦੇ ਵਿੱਚ ਪੈ ਜਾਵਾਂਗੇ ਤੇ ਫਿਰ ਦੁਖੀ ਹੋਵਾਂਗੇ, ਫਿਰ ਰੋਵਾਂਗੇ, ਫਿਰ ਸਾਡੀ ਉੱਥੇ ਖਾਲਸਾ ਜੀ ਆਤਮਾ ਦੀ ਕੋਈ ਪੁਕਾਰ ਨਹੀਂ ਸੁਣਦਾ। ਫਿਰ ਧਰਮ ਰਾਜਾ ਜੋ ਨਿਆਂ ਕਰਦਾ ਹੈ, ਫਿਰ ਉਸੇ ਉਸ ਹਿਸਾਬ ਦੇ ਨਾਲ ਖਾਲਸਾ ਜੀ ਸਾਨੂੰ ਸਰੀਰ ਮਿਲਦਾ ਤੇ ਇਹ ਧਰਤੀ ਤੇ ਅਸੀਂ ਆ ਜਾਂਦੇ ਹਾਂ। ਫਿਰ ਕਦੇ ਕੁੱਤੇ ਬਣ ਗਏ, ਕਦੇ ਬਿੱਲੇ ਬਣ ਗਏ, ਕਦੇ ਪੰਛੀ ਬਣ ਗਏ, ਕਦੇ ਸੱਪ ਬਣ ਗਏ, ਕਦੇ ਹਾਥੀ ਬਣ ਗਏ। ਇੱਦਾਂ ਖਾਲਸਾ ਜੀ ਵੰਨ ਸੁਵੰਨੀਆਂ ਜਿਹੜੀਆਂ ਜੂਨਾਂ ਹਨ ਉਹਨਾਂ ਦੇ ਵਿੱਚ ਸਾਡੀ ਰੂਹ ਜਿਹੜੀ ਪਾ ਦਿੱਤੀ ਜਾਂਦੀ ਹੈ, ਸਾਨੂੰ ਉਹੋ ਜਿਹਾ ਸਰੀਰ ਮਿਲ ਜਾਂਦਾ। ਤੇ ਇਸ ਕਰਕੇ ਆਪਣੇ ਗੁਰੂ ਨਾਲ ਸਾਂਝ ਬਣਾਓ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਮਰੱਥ ਸਤਿਗੁਰੂ ਹਨ, ਜਿਨ੍ਹਾਂ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਖੁਸ਼ੀ ਲੈ ਲਈ ਨਾ, ਉਹਦਾ ਖਾਲਸਾ ਜੀ ਪਾਰ ਉਤਾਰਾ ਹੋ ਜਾਂਦਾ ਹੈ। ਮਹਾਰਾਜ ਬਾਣੀ ਵਿੱਚ ਬਚਨ ਵੀ ਕਰਦੇ ਆ ਵੀ ਜਿਹੜੇ ਮਨੁੱਖ ਗੁਰੂ ਤੇ ਸ਼ਰਧਾ ਰੱਖਦੇ ਆ, ਗੁਰੂ ਦੇ ਨਾਲ ਰਹਿੰਦੇ ਆ, ਗੁਰੂ ਵੱਲ ਨੂੰ ਸਨਮੁਖ ਰਹਿੰਦੇ ਆ, ਮੁਖ ਜੋੜ ਕੇ ਰੱਖਦੇ ਆ, ਉਹਨਾਂ ਦਾ ਪਾਰ ਉਤਾਰਾ ਹੁੰਦਾ। ਤੇ ਜਿਹੜੇ ਗੁਰੂ ਕੋਲੋਂ ਮੁਖ ਮੋੜ ਜਾਂਦੇ ਆ ਉਹਨਾਂ ਦਾ ਕੀ ਹਾਲ ਹੁੰਦਾ। ਦਸਵੇਂ ਪਾਤਸ਼ਾਹ ਧੰਨ ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਦਸਮ ਗ੍ਰੰਥ ਮਹਾਰਾਜ ਦੇ ਅੰਦਰ ਖਾਲਸਾ ਜੀ ਬਚਨ ਕਰਦੇ।
ਕਹਿੰਦੇ ਹਨ ਜੇ ਆਪਣੇ ਗੁਰ ਤੇ ਮੁਖ ਫਿਰ ਹੈ, ਕਹਿੰਦੇ ਜਿਹੜੇ ਮਨੁੱਖ ਜਿਨ੍ਹਾਂ ਨੇ ਆਪਣੇ ਗੁਰੂ ਤੋਂ ਮੁਖ ਮੋੜ ਲਿਆ ਹੈ, ਭਾਵ ਜਿਨ੍ਹਾਂ ਨੇ ਆਪਣੇ ਗੁਰੂ ਨਾਲੋਂ ਨਾਤਾ ਤੋੜ ਲਿਆ ਹੈ, ਜਿਹੜੇ ਆਪਣੇ ਗੁਰੂ ਨੂੰ ਗੁਰੂ ਨਹੀਂ ਸਮਝਦੇ, ਤੇ ਮਹਾਰਾਜ ਕਹਿੰਦੇ ਈਹਾ ਊਹਾ ਤਿਨ ਕੇ ਗ੍ਰਹਿ ਗਿਰ ਹੈ। ਕਹਿੰਦੇ ਉਹਨਾਂ ਦਾ ਫਿਰ ਇੱਥੇ ਜਿਹੜਾ ਪਰਲੋਕ ਹੈ ਨਾ, ਜਿਹੜਾ ਆਪਣਾ ਘਰ ਹੈ ਜਿਹਦੇ ਵਿੱਚ ਆਪਾਂ ਰਹਿੰਦੇ ਹਾਂ, ਥਾਂ ਟਿਕਾਣਾ ਹੈ, ਸਾਡਾ ਥਾਂ ਹੈ। ਖਾਲਸਾ ਜੀ ਮਹਾਰਾਜ ਕਹਿੰਦੇ ਜਿਹੜੇ ਆਪਣੇ ਗੁਰੂ ਤੋਂ ਮੁਖ ਮੋੜ ਲੈਂਦੇ ਨੇ ਉਹਨਾਂ ਨੂੰ ਨਾ ਇੱਥੇ ਢੋਈ ਮਿਲਦੀ ਹੈ ਤੇ ਨਾ ਖਾਲਸਾ ਜੀ ਅੱਗੇ ਪਰਲੋਕ ਵਿੱਚ ਢੋਈ ਮਿਲਦੀ ਹੈ। ਮਹਾਰਾਜ ਦਾ ਸਿੱਧਾ ਤੇ ਸਪਸ਼ਟ ਬਚਨ ਹੈ। ਕਹਿੰਦੇ ਇੱਥੋਂ ਦੇ ਵੀ ਭਾਈ ਥਾਂ ਟਿਕਾਣੇ ਜਿਹੜੇ ਆ ਢਹਿ ਜਾਂਦੇ ਆ, ਉੱਥੇ ਵੀ ਜਿਹੜਾ ਗਾਂਹ ਥਾਂ ਟਿਕਾਣਾ ਮਿਲਦਾ ਸੀ ਉਹ ਵੀ ਢਹਿ ਜਾਂਦਾ, ਜਿਹੜੇ ਆਪਣੇ ਗੁਰੂ ਤੋਂ ਬੇਮੁਖ ਹੋ ਜਾਂਦੇ ਆ, ਆਪਣੇ ਗੁਰੂ ਨੂੰ ਛੱਡ ਦਿੰਦੇ ਆ। ਤੇ ਮਹਾਰਾਜ ਇੱਥੇ ਬਸ ਨਹੀਂ ਕਰਦੇ, ਸਤਿਗੁਰੂ ਅੱਗੇ ਵੀ ਬਚਨ ਕਰਦੇ, ਕਹਿੰਦੇ ਈਹਾ ਉਪਹਾਸ ਨਾ ਸੁਰ ਪਰ ਬਾਸਾ। ਕਹਿੰਦੇ ਇੱਥੇ ਉਹਨਾਂ ਦਾ ਮਖਾ-, ਮਖੌਲ ਉੱਠਦਾ, ਇਹੋ ਇਹੋ ਜਿਹੇ ਉਹਨਾਂ ਕੋਲੋਂ ਰੱਬ ਕੰਮ ਕਰਾ ਲੈਂਦਾ, ਕਰਮ ਕੰਮ ਕਰਾ ਲੈਂਦੇ ਨੇ ਖਾਲਸਾ ਜੀ ਮਾੜੇ, ਕਿਉਂਕਿ ਗੁਰੂ ਜਿਹੜਾ ਹੈ ਉਹ ਰੱਖਿਅਕ ਹੈ, ਉਹ ਸਾਡੇ ਉੱਤੇ ਔਖੇ ਸਮੇਂ ਨੂੰ ਨਹੀਂ ਆਉਣ ਦਿੰਦਾ। ਤਾਂਹੀਓ ਮਹਾਰਾਜ ਨੇ ਬੋਲ ਬੋਲੇ ਹਨ, ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸੰਭਾਲੇ। ਮਹਾਰਾਜ ਜੀ ਸਾਨੂੰ ਔਖਾ ਸਮਾਂ ਨਾ ਵੇਖਣ ਦਿਓ, ਆਪਣਾ ਬਿਰਦ ਪਛਾਣਿਓ। ਤੇ ਖਾਲਸਾ ਜੀ ਜਿਹੜਾ ਗੁਰੂ ਨੂੰ ਛੱਡ ਦਿੰਦਾ ਫਿਰ ਉਹਦੇ ਉੱਤੇ ਦੁੱਖ ਤਕਲੀਫਾਂ ਝੋਰੇ ਸੰਤਾਪ ਸਾਰੇ ਦੇ ਸਾਰੇ ਅਟੈਕ ਕਰ ਜਾਂਦੇ। ਤੇ ਮਹਾਰਾਜ ਕਹਿੰਦੇ ਉਹਨਾਂ ਦਾ ਫਿਰ ਇੱਥੇ ਹਾਸਾ ਠੱਠਾ ਹੁੰਦਾ ਤੇ ਨਾ ਸੁਰ ਪਰ ਬਾਸਾ, ਤੇ ਅੱਗੇ ਜਾ ਕੇ ਵੀ ਉਹਨਾਂ ਨੂੰ ਨਿਵਾਸ ਨਹੀਂ ਮਿਲਦਾ ਜਦੋਂ ਇੱਥੋਂ ਧਰਤੀ ਤੋਂ ਕੂਚ ਕਰਦੇ ਆ। ਤੇ ਸਭ ਬਾਤਨ ਤੇ ਰਹੇ ਨਿਰਾਸਾ, ਕਹਿੰਦੇ ਸਾਰੀਆਂ ਗੱਲਾਂ 'ਚ ਨਿਰਾਸ਼ ਦੁਖੀ ਰਹਿੰਦੇ ਆ, ਕੋਈ ਉਹਨਾਂ ਨੂੰ ਕਦੇ ਸੁੱਖ ਨਹੀਂ ਨਸੀਬ ਹੁੰਦਾ, ਝੂਰਦੇ ਰਹਿੰਦੇ, ਰੋਂਦੇ ਹੀ ਰਹਿੰਦੇ ਆ। ਤੇ ਉਹ ਖਾਲਸਾ ਜੀ ਰੋਂਦੂ ਜਿਹੜੀ ਰੂਹ ਬਣ ਜਾਂਦੀ ਆ, ਰੋਣਾ ਹੀ ਉਹਦੇ ਪੱਲੇ ਪੈ ਜਾਂਦਾ ਜਿਹੜੇ ਗੁਰੂ ਨੂੰ ਛੱਡ ਦਿੰਦੇ ਆ। ਕਹਿੰਦੇ ਦੂਖ ਭੂਖ ਤਿੰਨ ਕੋ ਰਹਿ ਲਾਗੀ, ਮਹਾਰਾਜ ਕਹਿੰਦੇ ਦੁੱਖ ਵੀ ਉਹਨਾਂ ਨੂੰ ਚਿੰਬੜੇ ਰਹਿੰਦੇ ਆ ਤੇ ਭੁੱਖ ਵੀ ਉਹਨਾਂ ਦੇ ਘਰ, ਭਾਵ ਗਰੀਬੀ ਵੀ ਉਹਨਾਂ ਦੇ ਘਰ 'ਚ ਹੀ ਰਹਿੰਦੀ ਆ ਜਿਹੜੇ ਗੁਰੂ ਨੂੰ ਵਿਸਾਰਦੇ ਆ, ਗੁਰੂ ਵੱਲੋਂ ਮੁੱਖ ਮੋੜ ਲੈਂਦੇ ਆ, ਗੁਰੂ ਵਾਲੇ ਬਣਦੇ ਨਹੀਂ ਆ। ਮਹਾਰਾਜ ਕਹਿੰਦੇ ਦੂਖ ਭੂਖ ਤਿੰਨ ਕੋ ਰਹਿ ਲਾਗੀ, ਸੰਤ ਸੇਵਤੇ ਜੋ ਹੈ ਤਿਆਗੀ। ਜਿਹੜੇ ਸੰਤਾਂ ਦੀ ਸੇਵਾ ਨਹੀਂ ਕਰਦੇ, ਸੰਗਤ ਦੀ ਸੇਵਾ ਨਹੀਂ ਕਰਦੇ, ਗੁਰੂ ਘਰ ਜਾ ਕੇ ਕਦੇ ਸੇਵਾ ਨਹੀਂ ਕਰਦੇ, ਮਹਾਰਾਜ ਕਹਿੰਦੇ ਉਹਨਾਂ ਨੂੰ ਦੁੱਖ ਤੇ ਭੁੱਖ ਸਤਾਉਂਦੀ ਰਹਿੰਦੀ ਹੈ। ਫਿਰ ਐਂਡ ਤੇ ਸਤਿਗੁਰੂ ਜਿਹੜੇ ਬਚਨ ਕਰਦੇ ਉਹਦੇ ਵਿੱਚ ਤੇ ਖਾਲਸਾ ਜੀ ਮਹਾਰਾਜ ਜੀਆਂ ਨੇ ਗੱਲ ਹੀ ਸਪਸ਼ਟ ਕਰ ਦਿੱਤੀ। ਕਹਿੰਦੇ ਜਿਹੜਾ ਗੁਰੂ ਨੂੰ ਵਿਸਾਰੇਗਾ, ਗੁਰੂ ਤੋਂ ਮੁੱਖ ਮੋੜੇਗਾ, ਉਹਦੇ ਨਾਲ ਖਾਲਸਾ ਜੀ ਇਹੀ ਕੰਮ ਮੇਨ ਹੋਣਾ, ਜਗਤ ਬਿਖੈ ਕੋਈ ਕਾਮ ਨਾ ਸਰਹੀ। ਕਹਿੰਦੇ ਉਹਨਾਂ ਦਾ ਸੰਸਾਰ ਵਿੱਚ ਕੋਈ ਵੀ ਕੰਮ ਸਿਰੇ ਨਹੀਂ ਚੜੂਗਾ, ਝੂਰਦੇ ਰਹਿਣਗੇ, ਕੋਈ ਕੰਮ ਉਹਨਾਂ ਦਾ ਖਾਲਸਾ ਜੀ ਸਿਰੇ ਨਹੀਂ ਚੜ੍ਹੇਗਾ, ਕੋਈ ਉਹਨਾਂ ਨੂੰ ਸਫਲਤਾ ਪ੍ਰਾਪਤ ਨਹੀਂ ਹੋਵੇਗੀ। ਅੰਤੈ ਕੁੰਡ ਨਰਕ ਕੀ ਪਰਹੀ। ਮਹਾਰਾਜ ਕਹਿੰਦੇ ਫਿਰ ਜਾ ਕੇ ਨਰਕਾਂ ਨੂੰ ਪੈ ਜਾਣਗੇ, ਨਰਕਾਂ ਦੇ ਕੁੰਡ ਵਿੱਚ ਡਿੱਗ ਜਾਣਗੇ ਤੇ ਉਹਨਾਂ ਦਾ ਕੰਮ ਵੀ ਕੋਈ ਨਹੀਂ ਸਵਰਨਾ। ਸੋ ਇਸ ਕਰਕੇ ਖਾਲਸਾ ਜੀ ਗੁਰੂ ਨੂੰ ਨਹੀਂ ਛੱਡਣਾ ਚਾਹੀਦਾ। ਤਿਨ ਕੋ ਸਦਾ ਜਗਤ ਉਪਹਾਸਾ। ਮਹਾਰਾਜ ਕਹਿੰਦੇ ਸਾਰਾ ਜਗਤ ਉਹਨਾਂ ਦੇ ਹੱਸਦਾ ਰਹਿੰਦਾ ਹੈ। ਅੰਤੈ ਕੁੰਡ ਨਰਕ ਕੀ ਬਾਸਾ, ਤੇ ਅੰਤ ਨੂੰ ਜਾ ਕੇ ਨਰਕ ਦੇ ਕੁੰਡ ਵਿੱਚ ਖਾਲਸਾ ਜੀ ਜਾ ਕੇ ਪੈ ਜਾਂਦੇ ਹਨ, ਜਿਹੜੇ ਗੁਰੂ ਕੇ ਚਰਨਾਂ ਤੋਂ ਬੇਮੁਖ ਹੁੰਦੇ ਹਨ। ਗੁਰ ਪੱਗ ਤੇ ਜੇ ਬੇਮੁਖ ਸਿਧਾਰੇ, ਜਿਹੜੇ ਗੁਰੂ ਦੇ ਚਰਨਾਂ ਤੋਂ ਬੇਮੁਖ ਆ ਜਾਂਦੇ ਹਨ। ਈਹਾ ਊਹਾ ਤਿਨ ਕੇ ਮੁਖ ਕਾਰੇ। ਮਹਾਰਾਜ ਕਹਿੰਦੇ ਉਹਨਾਂ ਦੇ ਇੱਥੇ ਵੀ ਮੂੰਹ ਕਾਲੇ, ਉੱਥੇ ਵੀ ਮੂੰਹ ਕਾਲੇ। ਇਹ ਕਲਗੀਧਰ ਸੁਆਮੀ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਪਾਵਨ ਪਵਿੱਤਰ ਬਾਣੀ ਸ੍ਰੀ ਦਸਮ ਗ੍ਰੰਥ ਮਹਾਰਾਜ ਦੇ ਵਿੱਚ ਬਚਨ ਕਰਦੇ ਹਨ। ਸੋ ਖਾਲਸਾ ਜੀ ਆਪਾਂ ਸਮਝ ਜਾਈਏ, ਮਹਾਰਾਜ ਵਾਲੇ ਬਣੀਏ, ਗੁਰੂ ਵਾਲੇ ਬਣੀਏ, ਅੰਮ੍ਰਿਤਧਾਰੀ ਹੋਈਏ, ਖੰਡੇ ਬਾਟੇ ਦੀ ਅੰਮ੍ਰਿਤ ਦੀ ਪੌਲ ਛਕ ਲਈਏ ਤੇ ਖਾਲਸਾ ਜੀ ਗੁਰੂ ਵਾਲੇ ਬਣ ਜਾਈਏ। ਇਹ ਜਿਹੜੀ ਭਟਕਣਾ ਹੈ, ਇਹ ਜਿਹੜੇ ਸਰਾਪ ਹਨ ਸਾਡੇ ਗਲੋਂ ਲੱਥ ਜਾਣਗੇ। ਫਿਰ ਖਾਲਸਾ ਜੀ ਸਭੇ ਕਾਜ ਸਰਨਗੇ, ਸਾਰਿਆਂ ਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਹੋਵੇਗੀ, ਸਾਰੇ ਪਰਿਵਾਰ ਵਿੱਚ ਵਾਧਾ ਹੋਵੇਗਾ, ਬਰਕਤ ਆਵੇਗੀ। ਸੋ ਇਸ ਕਰਕੇ ਗੁਰਮੁਖੋ ਬਾਣੀ ਦਾ ਬਹੁਤ ਵੱਡਾ ਪ੍ਰਤਾਪ ਹੈ। ਮਹਾਰਾਜ ਦੇ ਚਰਨੀ ਲੱਗ ਜਾਈਏ, ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੀਏ, ਨਾਮ ਜਪੀਏ, ਗੁਰੂ ਵਾਲੇ ਹੋ ਜਾਵਾਂਗੇ। ਤੇ ਖਾਲਸਾ ਜੀ ਗੁਰੂ ਵਾਲਾ ਜਦੋਂ ਕੋਈ ਹੋ ਜਾਂਦਾ ਉਹਦੀ ਰੱਖਿਆ ਫਿਰ ਵਾਹਿਗੁਰੂ ਆਪ ਕਰਦੇ ਹਨ, ਕਿਉਂਕਿ ਉਹਨਾਂ ਨੂੰ ਲਾਜ ਹੋ ਜਾਂਦੀ ਹੈ ਵੀ ਭਾਈ ਇਹ ਸਾਡਾ ਹੈ, ਸਾਡੇ ਚਰਨਾਂ ਦੇ ਨਾਲ ਲੱਗਿਆ ਤੇ ਇਹਦੀ ਅਸੀਂ ਰੱਖਿਆ ਕਰਨੀ ਹੈ, ਇਹਨੂੰ ਦੁੱਖ ਭੁੱਖ ਸੰਤਾਵੇ ਨਾ, ਇਹ ਚੀਜ਼ ਦਾ ਅਸੀਂ ਖਿਆਲ ਰੱਖਣਾ। ਫਿਰ ਪਰਮੇਸ਼ਰ ਖਾਲਸਾ ਜੀ ਬਿਰਦ ਪਛਾਣਦਾ, ਲਾਜ ਰੱਖਦਾ ਹੈ। ਸੋ ਦਇਆ ਕਰਨ ਮਹਾਰਾਜ ਸੱਚੇ ਪਾਤਸ਼ਾਹ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਇਹ ਹੱਡਬੀਤੀ ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ। ਮਾਤਾ ਜੀ ਦੱਸਦੇ ਕਿ ਮੇਰੀ ਸੱਠ ਕੁ ਸਾਲ ਉਮਰ ਹੈ ਤੇ ਕਹਿੰਦੇ ਪੁੱਤਰ ਜੀ ਜਿਸ ਵੇਲੇ ਮੈਂ ਕੁਆਰੀ ਸਾਂ, ਛੋਟੀ ਹੁੰਦੀ ਸਾਂ, ਤੇ ਅਸੀਂ ਨਾ ਸਾਡੇ ਘਰ ਦੇ ਬਾਹਰ ਪਿਛਲੇ ਪਾਸੇ ਗੁੱਜਰ ਰਹਿੰਦੇ ਸੀਗੇ, ਛੋਟੇ ਛੋਟੇ ਹੁੰਦੇ ਸੀ ਅਸੀਂ। ਕਹਿੰਦੇ ਅਸੀਂ ਨਾ ਇੱਕ ਵਾਰ ਅਸੀਂ ਤਿੰਨ ਭੈਣਾਂ ਤੇ ਦੋ ਭਾਈ ਹਾਂ, ਤੇ ਮੇਰੇ ਚਾਚੇ ਦੇ ਵੀ ਉਹ ਤਿੰਨ ਭਾਈ ਨੇ ਤੇ ਦੋ ਭੈਣਾਂ, ਪੰਜ ਪੰਜ ਜਾਣੇ ਅਸੀਂ ਪਰਿਵਾਰ ਦੇ ਬੱਚੇ ਸਾਂ, ਦਸ ਜਾਣੇ ਸਾਂ। ਕਹਿੰਦੇ ਇੱਕ ਵਾਰ ਖੇਡਦਿਆਂ ਖੇਡਦਿਆਂ ਨਾ ਮੈਂ ਉੱਧਰ ਮਤਲਬ ਅਸੀਂ ਉਹ ਗੁੱਜਰਾਂ ਦੇ ਨਿਆਣੇ ਵੀ ਖੇਡਦੇ ਹੁੰਦੇ ਸੀ ਕਈ ਵਾਰ ਸਾਡੇ ਨਾਲ, ਤੇ ਕਹਿੰਦੇ ਉਹਨਾਂ ਦਾ ਇੱਕ ਬਜ਼ੁਰਗ ਸੀ ਤੇ ਉਹਨੇ ਮੇਰੀ ਇੱਥੋਂ ਵਾਲ ਪੁੱਟ ਲਏ ਸੀ। ਮੈਨੂੰ ਇੰਨਾ ਪਤਾ, ਮੈਨੂੰ ਦਰਦ ਹੋਈ ਸੀ ਪਰ ਮੈਨੂੰ ਉਦੋਂ ਬੱਚੀ ਸਾਂ, ਪਤਾ ਨਹੀਂ ਸੀਗਾ। ਉਹਨੇ ਮੇਰੇ ਵਾਲ ਸਿਰ ਦੇ ਪੁੱਟ ਲਏ ਸੀਗੇ। ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਉੱਥੋਂ ਹੋਰ ਕਿਤੇ ਜਗ੍ਹਾ ਲੈ ਲਈ ਸੀ, ਹੋਰ ਕਿਤੇ ਚਲੇ ਗਏ ਸਾਂ। ਕਹਿੰਦੇ ਜਦੋਂ ਦੇ ਉਹਨੇ ਮੇਰੇ ਵਾਲ ਪੁੱਟੇ ਸੀਗੇ ਤੇ ਮੇਰੀ ਧੌਣ ਦੇ ਵਿੱਚ ਦਰਦ ਰਹਿੰਦਾ ਸੀ ਵੀ ਮੈਂ ਨਾ ਲੰਮੇ ਪੈ ਸਕਦੀ ਸਾਂ ਚੰਗੀ ਤਰ੍ਹਾਂ। ਛੋਟੇ ਹੁੰਦਿਆਂ ਤੋਂ ਇੱਕ ਵਾਰ ਹੀ ਹੁੰਦੀ ਦੀ ਗੱਲ ਹੈ ਕਿ ਮੇਰੀ ਧੌਣ ਦੇ ਜਿੱਦਾਂ ਗਿੱਚੀ 'ਚੋਂ ਹੀ ਉਹਨੇ ਵਾਲ ਪੱਟੇ ਸੀ ਤੇ ਉੱਥੇ ਹੀ ਮੇਰੇ ਦਰਦ ਹੁੰਦਾ ਸੀ। ਕਹਿੰਦੇ ਪਹਿਲਾਂ ਪਹਿਲਾਂ ਤੇ ਮੈਨੂੰ ਕੁਛ ਨਹੀਂ ਹੋਇਆ ਜਦੋਂ ਛੋਟੀ ਹੁੰਦੀ ਸਾਂ, ਜਿਉਂ-ਜਿਉਂ ਮੈਂ ਵੱਡੀ ਹੁੰਦੀ ਗਈ ਮੇਰੇ ਉਹ ਦਰਦ ਜਿਹੜਾ ਉਹ ਹਮੇਸ਼ਾ ਰਹਿਣ ਲੱਗ ਪਿਆ। ਤੇ ਕਹਿੰਦੇ ਫਿਰ ਦੱਸਦੀ ਆ ਮਾਤਾ ਜੀ ਦੱਸਦੇ, ਕਹਿੰਦੇ ਜਦੋਂ ਮੈਂ ਅਠਾਰਾਂ ਸਾਲਾਂ ਦੀ, ਉੱਨੀਆਂ ਸਾਲਾਂ ਦੀ ਹੋਈ ਆ, ਕਹਿੰਦੇ ਉਦੋਂ ਮੈਨੂੰ ਦੱਬਾ ਪੈਣਾ ਸ਼ੁਰੂ ਹੋ ਗਿਆ, ਦਬਾਅ ਪੈਣ ਲੱਗ ਪਿਆ। ਰਾਤ ਨੂੰ ਇੱਦਾਂ ਲੱਗਣਾ ਮੇਰੇ ਉੱਪਰ ਹਿੱਕ 'ਤੇ ਕੋਈ ਚੜ੍ਹ ਕੇ ਬੈਠਾ, ਇੱਦਾਂ ਲੱਗਣਾ, ਕਦੇ ਲੱਗਣਾ ਵੀ ਮੇਰਾ ਕਿਸੇ ਨੇ ਗਲਾ ਘੁੱਟ ਦਿੱਤਾ, ਇੱਦਾਂ ਮੈਨੂੰ ਦ ਦਾਬੇ ਪੈਣ ਲੱਗ ਪਏ। ਅਤੇ ਉਸ ਤੋਂ ਬਾਅਦ ਮਾਤਾ ਜੀ ਕਹਿੰਦੇ ਵੀ ਮੇਰਾ ਚੌਵੀਆਂ ਸਾਲਾਂ ਦੀ ਸੀ ਮੈਂ, ਬਾਈਆਂ ਸਾਲਾਂ ਦੀ ਸੀ ਮੈਂ ਜਦੋਂ ਮੇਰਾ ਵਿਆਹ ਹੋਇਆ। ਪਹਿਲਾਂ ਤਿੰਨ ਰਿਸ਼ਤੇ ਮੈਨੂੰ ਆਏ, ਉਹ ਟੁੱਟ ਗਏ। ਅਤੇ ਫਿਰ ਬਾਈਆਂ ਸਾਲਾਂ ਦਾ ਜਦੋਂ ਮੇਰਾ ਵਿਆਹ ਰੱਖਿਆ ਸੀ, ਅਤੇ ਮਾਤਾ ਜੀ ਕਹਿੰਦੇ ਉਦੋਂ ਮੈਨੂੰ ਇੱਕ ਆਵਾਜ਼ ਸੁਣਦੀ ਹੈ ਵੀ ਤੇਰਾ ਮੈਂ ਵਿਆਹ ਨਹੀਂ ਹੋਣ ਦੇਣਾ, ਵੀ ਤੂੰ ਤੇ ਤੂੰ ਤਾਂ ਹੁਣ ਮੇਰੀ ਆ। ਇੱਦਾਂ ਕਰਕੇ ਕਿਸੇ ਚੀਜ਼ ਦੀ ਕਹਿੰਦੀ ਮੈਨੂੰ ਆਵਾਜ਼ ਆਈ ਵੀ ਤੈਨੂੰ ਮੈਂ ਲੈ ਕੇ ਜਾਣਾ, ਤੂੰ ਮੇਰੇ ਨਾਲ ਹੀ ਰਹੇਂਗੀ ਅਤੇ ਤੈਨੂੰ ਤੇਰਾ ਮੈਂ ਵਿਆਹ ਨਹੀਂ ਹੋਣ ਦਿੰਦਾ। ਇਵੇਂ ਖਾਲਸਾ ਜੀ ਮਾਤਾ ਜੀ ਨੇ ਦੱਸਣਾ ਕੀਤਾ। ਕਹਿੰਦੇ ਫਿਰ ਪੁੱਤਰ ਜੀ ਬਹੁਤ ਮੇਰੇ ਪਿਓ ਬਾਣੀ ਪੜ੍ਹਦਾ ਸੀ ਬਹੁਤ, ਉਹਨਾਂ ਨੇ ਮਹਾਰਾਜ ਜੀਆਂ ਦਾ ਸਰੂਪ ਘਰੇ ਲਿਆਂਦਾ, ਬਾਣੀ ਦਾ ਜਾਪ ਕਰਾਇਆ, ਉਦੋਂ ਫਿਰ ਮੇਰਾ ਵਿਆਹ ਹੋਇਆ। ਕਹਿੰਦੇ ਫਿਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਛੇਆਂ ਸਾਲਾਂ ਬਾਅਦ ਮੇਰੇ ਘਰ ਔਲਾਦ ਹੁੰਦੀ ਹੈ। ਅਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਚਲੋ ਹੁਣ ਤਾਂ ਬਹੁਤ ਰੰਗ ਭਾਗ ਲਾਏ। ਮਾਤਾ ਜੀ ਦੱਸਦੇ ਕਿ ਪੁੱਤ ਮੈਂ ਬਹੁਤ ਔਖੇ ਦਿਨ ਕੱਢੇ ਆ, ਵੀ ਮੇਰੇ ਉਹ ਦਰਦ ਨਹੀਂ ਸੀ ਹਟਦੀ, ਬੜੇ ਡਾਕਟਰਾਂ ਨੂੰ ਵਿਖਾਇਆ, ਬਹੁਤ ਕੁਛ। ਫਿਰ ਇੱਕ ਵਾਰ ਮੈਨੂੰ ਕਿਸੇ ਨੇ ਆਖਿਆ ਸੀ, ਮੇਰੇ ਮੈਨੂੰ ਉਹਨਾਂ ਦਾ ਬਾਅਦ ਵਿੱਚ ਮੈਨੂੰ ਨੰਬਰ ਵੀ ਦੇ ਕੇ ਗਏ ਸੀਗੇ, ਆ ਹੁਣ ਜ ਹੁਣ ਦੀ ਗੱਲ ਹੈ ਕੁਝ ਦਸ ਕੁ ਸਾਲ ਬਾਰਾਂ ਸਾਲ ਪਹਿਲਾਂ ਦੀ। ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਪੁੱਤਰ ਤੇਰੇ 'ਤੇ ਕਿਸੇ ਗੁੱਜਰ ਨੇ ਕੀਤਾ ਕੁਝ ਅਤੇ ਉਹ ਉਹ ਤੈਨੂੰ ਤੰਗ ਕਰਦਾ, ਅਤੇ ਤੂੰ ਬਾਣੀ ਪੜ੍ਹਿਆ ਕਰ, ਤੂੰ ਠੀਕ ਹੋ ਜਾਏਂਗੀ। ਅਤੇ ਉਹ ਮੈਨੂੰ ਨੰਬਰ ਵੀ ਦੇ ਕੇ ਗਏ ਸੀਗੇ, ਪਰ ਮੇਰੇ ਕੋਲੋਂ ਗੁੰਮ ਹੋ ਗਿਆ। ਉਹਨਾਂ ਨੇ ਮੈਨੂੰ ਆਖਿਆ ਸੀ ਤੂੰ ਮੂਲ ਮੰਤਰ ਦਾ ਜਾਪ ਕਰਿਆ ਕਰ, ਅਤੇ ਮੈਂ ਉਹ ਕਰਦੀ ਰਹੀ ਹਾਂ। ਜਿੰਨਾ ਚਿਰ ਮੈਂ ਕਰਦੀ ਰਹਿੰਦੀ ਮੈਂ ਠੀਕ ਰਹਿੰਦੀ ਹਾਂ। ਫਿਰ ਮਾਤਾ ਜੀ ਦੱਸਦੇ ਕਹਿੰਦੇ ਪੁੱਤਰ ਜੀ ਹੁਣ ਤਾਂ ਚਲੋ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਸਭ ਕੁਝ ਠੀਕ ਹੋ ਗਿਆ, ਪਰ ਕਿਵੇਂ ਬਾਬਾ ਦੀਪ ਸਿੰਘ, ਬਾਬਾ ਨੌਧ ਸਿੰਘ ਸਾਹਿਬ ਨੇ ਮੇਰੇ 'ਤੇ ਕਿਰਪਾ ਕੀਤੀ, ਕਿਉਂਕਿ ਮਾਤਾ ਜੀ ਹੱਡ ਬੀਤੀਆਂ ਸੁਣਦੇ ਆ ਅਤੇ ਉਹਨਾਂ ਨੇ ਸੁਣਾਉਣਾ ਕੀਤੀ। ਕਹਿੰਦੇ ਵੀ ਪੁੱਤਰ ਜੀ ਹੁਣ ਕੁਝ ਦਸ ਕੁ ਸਾਲ ਪਹਿਲਾਂ ਦੀ ਗੱਲ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਸੀਗਾ, ਉਦੋਂ ਫਿਰ ਮੈਂ ਮੂਲ ਮੰਤਰ ਦਾ ਜਾਪ ਕਰਦੀ ਹੁੰਦੀ ਸਾਂ। ਕਹਿੰਦੀ ਢਾਈ ਕੁ ਸਾਲ ਹੋ ਗਏ ਸੀ ਮੈਨੂੰ ਲਗਾਤਾਰ ਸਵੇਰੇ ਉੱਠ ਕੇ ਮੈਂ ਪੰਜ ਮਾਲਾ ਮੂਲ ਮੰਤਰ ਦੀਆਂ ਕਰਨੀਆਂ, ਫਿਰ ਹੀ ਮੈਂ ਕਾਰ ਵਿਹਾਰ ਕੋਈ ਕਰਨਾ। ਅਤੇ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਢਾਈ ਕੁ ਸਾਲ ਹੋਏ ਨਾ, ਅਤੇ ਮੈਨੂੰ ਨਾ ਸੁਪਨਾ ਇੱਕ ਆਇਆ। ਸੁਪਨੇ ਦੇ ਵਿੱਚ ਨਾ ਸਿੰਘ ਵਾ ਘੋੜੇ 'ਤੇ, ਬਹੁਤ ਜਵਾਨ, ਅਤੇ ਮੈਨੂੰ ਸੁਪਨੇ ਵਿੱਚ ਪਹਿਲੀ ਵਾਰ ਉਹ ਜਿਹੜਾ ਬੰਦਾ, ਮਤਲਬ ਮੈਂ ਪੰਜਾਹ ਸਾਲਾਂ ਦੀ ਹੋਵਾਂਗੀ ਉਦੋਂ, ਦਸ ਸਾਲ ਪਹਿਲਾਂ ਦੀ ਗੱਲ, ਹੁਣ ਤਾਂ ਸੱਠਾਂ ਦੇ ਨੇ ਮਾਤਾ ਜੀ। ਕਹਿੰਦੇ ਵੀ ਮੈਂ ਪੰਜਾਹ ਕੁ ਸਾਲਾਂ ਦੀ ਸਾਂ, ਵੀ ਉਦੋਂ ਦੀ ਗੱਲ ਲਾ ਲਓ, ਵੀ ਮੈਨੂੰ ਉਦੋਂ ਪਹਿਲੀ ਵਾਰ ਉਹ ਨਜ਼ਰ ਆਇਆ ਬੰਦਾ ਜਿਹੜਾ ਉਹਨੇ ਮੇਰੇ ਮਗਰ ਲਾਇਆ ਸੀ, ਜਿਹੜਾ ਮੇਰੀ ਹਿੱਕ 'ਤੇ ਬਹਿ ਜਾਂਦਾ ਸੀ, ਮੇਰਾ ਗਲਾ ਘੁੱਟਦਾ ਸੀ। ਉਹ ਪਹਿਲੀ ਵਾਰ ਉਹ ਨਿਹੰਗ ਸਿੰਘ ਘੋੜੇ 'ਤੇ, ਅਤੇ ਮੈਨੂੰ ਮੈਂ ਇੱਦਾਂ ਰਸਤੇ ਵਿੱਚ ਜਾ ਰਹੀ ਹਾਂ, ਅੱਗੋਂ ਆ ਰਹੇ ਆ, ਅਤੇ ਕਹਿੰਦੇ ਮੇਰੇ ਜਦੋਂ ਬਿਲਕੁਲ ਲਾਗੇ ਖਲੋ ਕੇ ਮੈਨੂੰ ਕਹਿੰਦੇ ਧੀਏ ਆਹ ਤੇਰੇ ਨਾਲ ਕੌਣ ਹੈ? ਅਤੇ ਕਹਿੰਦੇ ਮੈਂ ਆਸੇ ਪਾਸੇ ਵੇਖਿਆ ਸੁਪਨੇ ਦੇ ਵਿੱਚ, ਮੈਂ ਕਿਹਾ ਵੀ ਬਾਬਾ ਜੀ ਮੇਰੇ ਨਾਲ ਤਾਂ ਕੋਈ ਵੀ ਨਹੀਂ ਗਾ। ਅਤੇ ਕਹਿੰਦੇ ਆਹ ਜਿਹੜਾ ਤੇਰੇ ਮਗਰ ਲੁਕਿਆ।
ਤੇ ਇੰਨੀ ਗੱਲ ਉਹਨਾਂ ਨੇ ਆਖੀ ਸੁਪਨੇ ਦੇ ਵਿੱਚ। ਤੇ ਕਹਿੰਦੇ ਮੈਂ ਸੁਪਨੇ ਦੇ ਵਿੱਚ ਨਾ ਉਹਨਾਂ ਨੂੰ ਆਖਿਆ ਵੀ ਨਹੀਂ, ਮੇਰੇ ਨਾਲ ਤੇ ਕੋਈ ਵੀ ਨਹੀਂ ਗਾ। ਕਹਿੰਦੇ ਧੀਏ ਇੱਧਰ ਨੂੰ ਹੋ ਆ, ਮਗਰ ਜਿਹੜਾ ਲੁਕਦਾ ਫਿਰਦਾ ਸਾਡੇ ਤੋਂ ਇਹਨੂੰ ਬਾਹਰ ਕੱਢ। ਤੇ ਉਹ ਕਹਿੰਦੇ ਉਹਨਾਂ ਨੇ ਦਬਕਾ ਮਾਰਿਆ, ਕਹਿੰਦੇ ਬਾਹਰ ਨਿਕਲਦਾ ਕਿ ਨਹੀਂ? ਤੇ ਜਦੋਂ ਇੰਨੀ ਗੱਲ ਆਖੀ ਤੇ ਜਦੋਂ ਉਹ ਨਿਕਲਿਆ ਤੇ ਮੈਨੂੰ ਨਜ਼ਰ ਆਇਆ, ਮੈਨੂੰ ਕਦੇ ਨਜ਼ਰ ਨਹੀਂ ਸੀ ਆਇਆ। ਕਹਿੰਦੇ ਮੈਨੂੰ ਸੁਪਨੇ ਵਿੱਚ ਨਜ਼ਰ ਆਇਆ, ਏਡਾ ਭੈੜਾ ਉਹਦਾ ਰੰਗ ਕਹਿ ਲਓ, ਮਤਲਬ ਇੱਕ ਤੇ ਕਹਿੰਦੇ ਰੰਗ ਕਾਲਾ ਹੁੰਦਾ ਇੱਦਾਂ ਦਾ ਵੀ ਉਹਦੀਆਂ ਅੱਖਾਂ ਵੀ ਨਜ਼ਰ ਨਹੀਂ ਆਉਂਦੀਆਂ, ਤੇ ਬਹੁਤ ਜ਼ਿਆਦਾ ਭਿਆਨਕ ਉਹਦਾ ਰੂਪ ਆ, ਦੰਦ ਵੱਡੇ ਵੱਡੇ ਆ ਉਹਦੇ ਤੇ ਵਾਲ ਉਹਦੇ ਖਿਲਰੇ ਹੋਏ ਮੋਢਿਆਂ ਤੋਂ ਥੱਲੇ ਤੱਕ ਜਾਂਦੇ ਆ, ਤੇ ਕੱਪੜਾ ਉਹਦੇ ਤਨ 'ਤੇ ਕੋਈ ਵੀ ਨਹੀਂ ਗਾ, ਬਿਲਕੁਲ ਨਗਨ ਆ। ਤੇ ਉਹਦੇ ਹਿੱਕ ਦੇ ਵਿੱਚ ਕੁਛ ਹੈਗਾ। ਮੈਨੂੰ ਭੈਣ ਕਹਿੰਦੀ, ਉਹ ਮਾਤਾ ਕਹਿੰਦੀ ਮੈਨੂੰ ਨਹੀਂ ਉਹ ਪਤਾ ਵੀ ਮੈਨੂੰ ਸਮਝ ਨਹੀਂ ਆਈ ਮੈਂ ਕਿੱਦਾਂ ਤੁਹਾਨੂੰ ਉਹਦਾ ਆਕਾਰ ਦੱਸਾਂ। ਤੇ ਉਹ ਜਦੋਂ ਕਹਿੰਦੇ ਬਾਬਾ ਜੀ ਨੇ ਨਾ ਉਹਨੂੰ ਕਿਹਾ ਤੂੰ ਇੱਥੇ ਕੀ ਕਰਦਾ, ਤੇ ਉਹ ਇੰਨੀ ਗੱਲ ਕਹੀ ਤੇ ਉਹ ਭੱਜ ਪਿਆ ਅੱਗੇ ਲੱਗ ਪਏ। ਜਦੋਂ ਭੱਜਿਆ ਤੇ ਉਹ ਜਿਹੜਾ ਸਿੰਘ ਸੀਗਾ ਬਾਣੇ ਬਾਣੇ ਵਾਲਾ, ਘੋੜੇ ਵਾਲਾ, ਉਹਨੇ ਉਹਦੇ ਪਿੱਛੇ ਕਹਿੰਦੇ ਘੋੜਾ ਭਜਾਇਆ ਤੇ ਅੱਗੋਂ ਜਾ ਕੇ ਫੜ ਲਿਆ। ਜਦੋਂ ਫੜ ਕੇ ਤੇ ਉਹਨਾਂ ਨੇ ਨਾ ਇੱਥੋਂ ਗਿੱਚੀ ਤੋਂ ਫੜਿਆ ਤੇ ਹਵਾ 'ਚ ਆ ਥੱਲਿਓਂ, ਘੋੜੇ 'ਤੇ ਬੈਠਿਆਂ ਬੈਠਿਆਂ ਨੇ ਗਿੱਚੀ 'ਚੋਂ ਫੜਿਆ ਹੋਇਆ। ਤੇ ਮੇਰੇ ਲਾਗੇ ਆ ਕੇ ਮੈਨੂੰ ਕਹਿੰਦੇ ਧੀਏ ਹੁਣ ਨਹੀਂ ਇਹ ਤੈਨੂੰ ਤੰਗ ਕਰਦਾ, ਤੂੰ ਇੱਕ ਕੰਮ ਕਰਿਆ ਕਰ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਆ ਸਵਾ ਮਹੀਨਾ ਲਗਾਤਾਰ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਆ ਤੇ ਸਵਾ ਮਹੀਨਾ ਜਾਂ ਤੇ ਜਪਜੀ ਸਾਹਿਬ ਦਾ ਪਾਠ ਕਰਨਾ ਵਾ ਜਾਂ ਸੁਣਨਾ ਵਾ, ਤੇ ਜਿਹੜਾ ਤੂੰ ਮੂਲ ਮੰਤਰ ਜਪਦੀ ਆ ਉਸ ਕਰਕੇ ਅਸੀਂ ਆਏ ਆ, ਇਹ ਮੂਲ ਮੰਤਰ ਨੂੰ ਨਾ ਛੱਡੀ ਤੇ ਤੇਰੇ ਪਿੱਛੋਂ ਅਸੀਂ ਇਹ ਜਿਹੜੀ ਪ੍ਰੇਤ ਆ ਚੀਜ਼ ਆ ਲਾਹ ਦਾਂਗੇ। ਇੰਨੇ ਬਚਨ ਹੋਏ ਤੇ ਮੇਰੀ ਅੱਖ ਖੁੱਲ੍ਹ ਗਈ। ਮੈਂ ਇੰਨੀ ਕੁ ਜ਼ਿਆਦਾ, ਮਾਤਾ ਜੀ ਦੱਸਦੇ ਆ, ਕਹਿੰਦੇ ਮੈਨੂੰ ਪੁੱਤਰ ਕੋਈ ਸ਼ਰਮ ਨਹੀਂ ਦੱਸਣ ਲੱਗਿਆ, ਕਹਿੰਦੀ ਮੈਂ ਇੰਨੀ ਕੁ ਡਰ ਗਈ, ਇੰਨਾ ਕੁ ਡਰ ਗਈ ਸਾਂ ਉਹਦਾ ਰੂਪ ਵੇਖ ਕੇ ਵੀ ਜਦੋਂ ਮੇਰੀ ਅੱਖ ਖੁੱਲ੍ਹੀ ਤੇ ਮੇਰਾ ਮੇਰਾ ਪਿਸ਼ਾਬ ਜਿਹੜਾ ਸੀ ਉਹ ਮੰਜੇ 'ਤੇ ਬੈੱਡ 'ਤੇ ਨਿਕਲ ਗਿਆ ਸੀ। ਇੰਨਾ ਜ਼ਿਆਦਾ ਉਹਦਾ ਭੈੜਾ ਰੂਪ ਜਿਹੜਾ ਮੈਂ ਵੇਖਿਆ ਕਿ ਉਹ ਮੈਂ ਕਹਿੰਦੇ ਜਦੋਂ ਮੈਂ ਉੱਠੀ ਹਾਂ ਤੇ ਉਦੋਂ ਮੇਰੇ ਸਰੀਰ ਨੂੰ ਜਿਹੜੀ ਦਰਦ ਸੀ ਜਿਹੜੀ ਆਪਣੇ ਹੁੰਦੀ ਧੌਣ ਦੇ, ਕਹਿੰਦੀ ਮੇਰੇ ਸਿਰ ਦੇ ਪਿੱਛੇ ਉਹ ਉਹ ਨਹੀਂ ਸੀ ਹੁੰਦੀ, ਮੇਰਾ ਸਰੀਰ ਜਿੱਦਾਂ ਹਲਕਾ ਹੋ ਗਿਆ, ਜਿੱਦਾਂ ਕਿਸੇ ਨੇ ਮੇਰੇ ਤੋਂ ਭਾਰ ਚੁੱਕ ਲਿਆ ਲਾਹ ਲਿਆ ਹੋਵੇ ਪੰਡ ਸਿਰ ਤੋਂ, ਇੱਦਾਂ ਮੈਂ ਰਿਲੈਕਸ ਹੋ ਗਈ। ਕਹਿੰਦੇ ਪਰ ਮੈਂ ਉਹ ਮੈਂ ਫਿਰ ਕੱਪੜੇ ਸਾਰੇ ਧੋਤੇ, ਇਸ਼ਨਾਨ ਕੀਤਾ, ਫਿਰ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਫਿਰ ਮੈਂ ਦੇਗ ਉਸੇ ਦਿਨ ਤੋਂ ਸ਼ੁਰੂ ਕਰ ਲਈ। ਸਵਾ ਮਹੀਨਾ ਦੇਗ ਬਣਾਈ, ਸਵਾ ਮਹੀਨਾ ਜਪਜੀ ਸਾਹਿਬ ਦਾ ਪਾਠ ਸੁਣਦੀ ਰਹੀ, ਕਰਦੀ ਰਹੀ। ਫਿਰ ਉਸ ਤੋਂ ਬਾਅਦ ਅੱਜ ਤੱਕ ਕਹਿੰਦੀ ਮੈਂ ਮੂਲ ਮੰਤਰ ਦਾ ਨਾਗਾ ਨਹੀਂ ਪਾਇਆ। ਕਹਿੰਦੇ ਪੁੱਤਰ ਜੀ ਆ ਤੁਹਾਡਾ ਹੁਣ ਹੀ ਖਾਲਸਾ ਜੀ ਥੋੜ੍ਹੇ ਦਿਨ ਦੀ ਗੱਲ ਹੈ, ਜਿੱਦਣ ਤੋਂ ਆਪਾਂ ਸ਼ੁਰੂ ਕੀਤਾ ਮੂਲ ਮੰਤਰ ਦਾ ਜਾਪ, ਉਹਨਾਂ ਕੋਲ ਵੀ ਕੋਈ ਮੈਸੇਜ ਪਹੁੰਚਿਆ ਹੋਵੇਗਾ ਤੇ ਉਹਨਾਂ ਨੇ ਤਾਂ ਦਾਸ ਨੂੰ ਇਹ ਦੱਸਿਆ। ਤੇ ਉਹ ਕਹਿੰਦੇ ਵੀ ਪੁੱਤਰ ਜੀ ਹੁਣ ਐਡੀ ਮਹਾਰਾਜ ਦੀ ਮੇਰੇ 'ਤੇ ਕਿਰਪਾ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ, ਬਾਬਾ ਨੌਰ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ। ਤੇ ਕਹਿੰਦੀ ਮਾਤਾ ਦੱਸਦੀ ਆ, ਕਹਿੰਦੀ ਵੀ ਮੈਂ ਪੁੱਤਰ ਸੱਚ ਕਰਕੇ ਜਾਣਦੀ ਹਾਂ ਕਿ ਉਹ ਬਾਬਾ ਨੋਹਰ ਸਿੰਘ ਸਾਹਿਬ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਬਾਬਾ ਦੀਪ ਸਿੰਘ ਸਾਹਿਬ ਵੀ ਹੋ ਹੀ ਸਕਦੇ ਆ? ਕਹਿੰਦੇ ਨਹੀਂ, ਬਾਬਾ ਨੌਰ ਸਿੰਘ ਸਾਹਿਬ ਸੀ ਉਹ। ਤੇ ਮੈਂ ਕਿਹਾ ਕਿਵੇਂ ਤੁਸੀਂ ਕਿੱਦਾਂ ਇਹ ਮੰਨਦੇ ਹੋ? ਕਹਿੰਦੇ ਇੱਕ ਵਾਰ ਮੈਨੂੰ ਸੁਪਨਾ ਫੇਰ ਆਇਆ ਸੀਗਾ ਕੁਝ ਸਾਲ ਪਹਿਲਾਂ ਕਿ ਉਦੋਂ ਮੈਂ ਦਰਸ਼ਨ ਮੈਨੂੰ ਹੋਏ ਸੀਗੇ ਤੇ ਸਾਨੂੰ ਉਹਨਾਂ ਨੇ ਆਖਿਆ ਸੀ ਅਸੀਂ ਬਾਬਾ ਅਸੀਂ ਨੌਰ ਸਿੰਘ ਹਾਂ। ਤੇ ਮੈਂ ਸੁਪਨੇ ਵਿੱਚ ਉਹਨਾਂ ਨੂੰ ਪੁੱਛਦੀ ਤੁਹਾ ਤੁਸੀਂ ਕੌਣ ਹੋ ਬਾਬਾ ਜੀ? ਤੇ ਉਹ ਕਹਿੰਦੇ ਅਸੀਂ ਉਹਨਾਂ ਦਾ ਮੁੱਖ ਨਹੀਂ ਦਿਖਦਾ ਉਦੋਂ। ਜਦੋਂ ਪਹਿਲਾਂ ਉਹਨਾਂ ਨੇ ਉਹ ਚੀਜ਼ ਨੂੰ ਫੜਿਆ ਸੀ ਉਦੋਂ ਮੁੱਖ ਦਿਖਦਾ ਸੀ, ਜਦੋਂ ਬਾਅਦ ਵਿੱਚ ਦਰਸ਼ਨ ਹੋਏ ਫਿਰ ਮੁੱਖ ਨਹੀਂ ਸੀ ਦਿਖਦਾ। ਕਹਿੰਦੇ ਅਸੀਂ ਨੋਧ ਸਿੰਘ ਹਾਂ। ਤੇ ਉਸ ਤੋਂ ਬਾਅਦ ਮਾਤਾ ਜੀ ਕਹਿੰਦੇ ਫਿਰ ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਹਾਜ਼ਰੀ ਭਰਦੀ ਹਾਂ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਹਾਜ਼ਰੀ ਭਰਦੀ ਹਾਂ। ਸ਼ਹੀਦਾਂ ਨੇ ਮੈਨੂੰ ਬਹੁਤ ਕੁਝ ਬਖਸ਼ਿਆ। ਏਡੀ ਵੱਡੀ ਚੀਜ਼ ਜਿਹੜਾ ਪ੍ਰੇਤ ਮੇਰੇ ਪਿੱਛੇ ਲੱਗਾ ਸੀਗਾ ਉਹ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਦੂਰ ਕਰ ਦਿੱਤਾ। ਸੋ ਖਾਲਸਾ ਜੀ, ਇਹੋ ਇਹੋ ਜਿਹੀਆਂ ਖੇਡਾਂ ਸੰਗਤ ਨਾਲ ਵਾਪਰਦੀਆਂ। ਵੇਖੋ ਕਿੱਡੀ ਵੱਡੀ ਗੱਲ ਹੈ, ਜਿਹਦਾ ਆਪਾਂ ਨੂੰ ਕੋਈ ਗਿਆਤ ਵੀ ਨਹੀਂ, ਗਿਆਨ ਵੀ ਨਹੀਂ, ਪਰ ਮਹਾਰਾਜ ਸੁਤੇ ਸੇਤੀ ਉਹ ਕਾਰਜ ਕਰ ਜਾਂਦੇ ਆ। ਇਸ ਕਰਕੇ ਬਾਣੀ ਵਿੱਚ ਬਹੁਤ ਵੱਡਾ ਪ੍ਰਤਾਪ ਹੈ ਗੁਰਮੁਖੋ। ਜਿਹੜਾ ਜਿੰਨੀ ਬਾਣੀ ਪੜ੍ਹੂਗਾ ਓਨਾ ਹੀ ਗੁਰੂ ਨਾਨਕ ਸਾਹਿਬ ਦੀ ਖੁਸ਼ੀ ਲਵੇਗਾ। ਜਿਹੜਾ ਜਿੰਨੀ ਬਾਣੀ ਦਾ ਜਾਪ ਕਰੇਗਾ ਓਨਾ ਹੀ ਬਾਬਾ ਦੀਪ ਸਿੰਘ ਸਾਹਿਬ ਨੂੰ ਖੁਸ਼ ਕਰੇਗਾ, ਕਿਉਂਕਿ ਇਹ ਜਿੰਨੇ ਵੀ ਗੁਰੂ ਕੇ ਖਾਲਸੇ ਹਨ ਇਹ ਬਾਣੀ ਦੇ ਨਾਲ ਬਹੁਤ ਖੁਸ਼ ਹੁੰਦੇ। ਇੱਕ ਬਾਣੀ ਦੇ ਨਾਲ, ਇੱਕ ਖਾਲਸਾ ਜੀ ਬਾਣੇ ਵਾਲਿਆਂ ਦੀ ਸੇਵਾ ਕਰਨ ਦੇ ਨਾਲ। ਇਹ ਸੱਚੀ ਗੱਲ ਆ। ਦਾਸ ਕੋਲ ਇੱਕ ਹੱਡ ਬੀਤੀ ਵੀ ਆਈ ਆ, ਆਪ ਜੀ ਨੂੰ ਸੁਣਾਵਾਂਗੇ। ਉਹ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਦਾਸ ਕੋਲੋਂ ਹੀ ਸੇਵਾ ਲਈ ਸੀ ਉਹ ਪਰਿਵਾਰ ਦੀ, ਵੀ ਬਸਤਰ ਕਿਸੇ ਨੂੰ ਦਿੱਤੇ ਸੀ ਫੌਜ ਨੂੰ, ਤੇ ਉਹਨਾਂ ਦਾ ਮੋਰਚਾ ਟੁੱਟ ਗਿਆ ਸੀ ਤੇ ਉਹਨਾਂ ਨੂੰ ਸ਼ਹੀਦਾਂ ਨੇ ਦਰਸ਼ਨ ਦੇ ਕੇ ਵੀ ਦੱਸਿਆ ਵੀ ਤੁਸੀਂ ਆਹ ਸੇਵਾ ਜਿਹੜੀ ਕੀਤੀ ਹੈ ਉਹਦੇ ਕਰਕੇ ਤੁਹਾਡੇ ਤੇ ਅਸੀਂ ਕਿਰਪਾ ਕੀਤੀ ਆ। ਗੁਰੂ ਕੇ ਘੋੜਿਆਂ ਨੂੰ ਸੇਵਾ ਦੇਣੀ, ਗੁਰੂ ਕੇ ਘੋੜਿਆਂ ਨੂੰ ਦਾਣਾ ਫੱਕਾ ਪਾਉਣਾ, ਖਾਲਸਾ ਜੀ ਗੁਰੂ ਘਰ ਦੀਆਂ ਗਾਵਾਂ ਨੂੰ ਕੁਛ ਦੇਣਾ, ਗੁਰੂ ਕੇ ਖਾਲਸੇ ਨੂੰ ਬਸਤਰ ਦੇਣੇ, ਕੋਈ ਪੈਸਾ ਧੇਲਾ ਦੇਣਾ, ਕੋਈ ਗਰਮ ਬਸਤਰ ਦੇ ਦੇਣੇ, ਕੋਈ ਦਸਤਾਰਾ ਦੇ ਦੇਣਾ, ਚੋਲਾ ਦੇ ਦੇਣਾ, ਇਹਦੇ ਨਾਲ ਬਹੁਤ ਵੱਡੀਆਂ ਵੱਡੀਆਂ ਖਾਲਸਾ ਜੀ ਮੁਸੀਬਤਾਂ ਦੂਰ ਹੋ ਜਾਂਦੀਆਂ। ਇਹ ਸੱਚੀ ਗੱਲ ਜੇ, ਪਰ ਲੋਕਾਂ ਦੇ ਸਮਝ ਨਹੀਂ ਆਉਂਦੀ। ਲੋਕੀ ਕਹਿੰਦੇ ਜਿੱਦਾਂ ਪਿੱਛੇ ਜੇ ਦਾਸ ਨੇ ਨਾ ਇੱਕ ਪਰਿਵਾਰ ਨੂੰ ਆਖਿਆ, ਖਾਲਸਾ ਜੀ ਕਾਮਰੇਡੀ ਬਿਰਤੀ ਦੇ ਬੰਦੇ ਸੀ ਉਹ। ਮੈਨੂੰ ਹੁਣ ਸੁਪ ਕਿਹੜਾ ਫੋਨ ਦੇ ਵਿੱਚੋਂ ਨਜ਼ਰ ਹੀ ਆਉਂਦਾ ਵੀ ਬੰਦਾ ਕੌਣ ਹੈ। ਮੈਂ ਤੇ ਖਾਲਸਾ ਜੀ ਸਾਰਿਆਂ ਨੂੰ ਗੁਰੂ ਕੀ ਸੰਗਤ ਜਾਣ ਕੇ ਹੀ ਗੱਲ ਕਰਦਾ, ਜਿਹਦੇ ਨਾਲ ਵੀ ਕਰਦਾ। ਤੇ ਉਹ ਮੈਨੂੰ ਬੜਾ ਫੋਨ ਆਇਆ ਤੇ ਮੈਂ ਚੁੱਕ ਲਿਆ, ਬਾਹਰੋਂ ਆਉਂਦਾ ਸੀ, ਮੈਂ ਚੁੱਕ ਲਿਆ। ਤੇ ਜਦੋਂ ਚੁੱਕਿਆ ਉਹਨਾਂ ਨੇ ਮੈਨੂੰ ਫਤਿਹ ਬੁਲਾਈ, ਤੇ ਫਤਿਹ ਨਹੀਂ ਬੁਲਾਈ, ਸਿੱਧੀ ਗੱਲ ਕਰਨ ਲੱਗ ਪਏ, ਤੁਸੀਂ Jeewanjaachh ਵਾਲੇ ਬੋਲਦੇ ਹੋ? ਮੈਂ ਕਿਹਾ ਹਾਂਜੀ ਗੁਰਮੁਖੋ। ਤੇ ਮੈਨੂੰ ਕਹਿਣ ਲੱਗੇ ਵੀ ਸਾਡੇ ਤਾਂ ਇੱਦਾਂ ਬੜੀ ਦਿੱਕਤ ਪਰੇਸ਼ਾਨੀ ਆ ਤੇ ਕੋਈ ਹੱਲ ਦੱਸੋ। ਪਹਿਲਾਂ ਮੇਰੇ ਮਨ ਵਿੱਚ ਖਿਆਲ ਆਇਆ ਵੀ ਇਹ ਇਹ ਪੁੱਛ ਰਹੇ ਆ ਕਿ ਹੁਕਮ ਕਰ ਰਹੇ ਆ, ਕਿਉਂਕਿ ਖਾਲਸਾ ਜੀ ਕਈ ਵਾਰੀ ਬਹੁਤ ਬੰਦਾ ਇਹੋ ਜਿਹੇ ਸਮੇਂ 'ਚੋਂ ਲੰਘਦਾ ਹੁੰਦਾ, ਕਈ ਵਾਰੀ ਉਹਦਾ ਬੋਲ ਹੀ ਬੜਾ ਗਲਤ ਹੁੰਦਾ, ਉਹਨੂੰ ਰਾਹ ਦੱਸਣ ਨੂੰ ਜੀਅ ਨਹੀਂ ਕਰਦਾ। ਉਹਨੇ ਨਾ ਚਲੋ ਇਹ ਗੱਲਾਂ ਕੀਤੀਆਂ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਗੁਰਮੁਖੋ ਪੰਜਾਂ ਸਿੰਘਾਂ ਸਿੰਘਾਂ ਨੂੰ ਘਰ ਸੱਦ ਕੇ ਪ੍ਰਸ਼ਾਦਾ ਛਕਾਓ ਤੇ ਪੰਜਾਂ ਸਿੰਘਾਂ ਨੂੰ ਬਸਤਰ ਦਿਓ, ਉਹਨਾਂ ਦੀ ਖੁਸ਼ੀ ਲਓ ਤੇ ਮਹਾਰਾਜ ਤੁਹਾਡਾ ਮੋਰਚਾ ਫਤਿਹ ਕਰਨਗੇ। ਤੇ ਅੱਗੋਂ ਮੈਨੂੰ ਕਹਿਣ ਲੱਗਾ, ਉਹਨੇ ਸਿੱਧੀ ਖਾਲਸਾ ਜੀ ਮੇਰੇ ਗੱਲ ਅੰਦਰ ਇੱਦਾਂ ਇੱਦਾਂ ਮਾਰੀ, ਉਹ ਅਜੇ ਤੱਕ ਮੇਰੇ ਕੰਨਾਂ 'ਚ ਗੂੰਜਦੀ ਆ। ਉਹ ਕਹਿੰਦਾ ਵੀ ਇਹਨੂੰ ਚੰਗਾ ਤੇ ਕਹਿੰਦਾ ਮੈਂ ਕਿਸੇ ਝੁੱਗੀ ਵਾਲੇ ਨੂੰ ਦੇ ਦੂੰਗਾ, ਇਹਨਾਂ ਕਹਿੰਦਾ ਭੁੱਖੇ ਨੰਗਿਆਂ ਨੂੰ ਕੀ ਕੋਈ ਦੇਣਾ, ਇਹਦੇ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਕਹਿੰਦਾ ਭੁੱਖੇ ਨੰਗੇ ਰਹਿੰਦੇ ਆ।
ਤੇ ਮੈਂ ਉਹਨੂੰ ਕਿਹਾ, ਮੈਂ ਗੁਰਮੁਖਾ ਤੈਨੂੰ ਪਤਾ ਹੀ ਨਹੀਂ ਆ ਪੰਜ ਸਿੰਘ ਹੁੰਦੇ ਕੌਣ ਆ। ਮੈਂ ਕਿਹਾ ਤੂੰ ਇਹ ਗੱਲ ਪੰਜਾਂ ਸਿੰਘਾਂ ਨੂੰ ਨਹੀਂ ਆਖੀ, ਕਲਗੀਧਰ ਮਹਾਰਾਜ ਨੂੰ ਆਖੀ ਹੈ। ਮਹਾਰਾਜ ਕਹਿੰਦੇ ਇਨ ਪੰਚਨ ਮਹਿ ਮੇਰੋ ਵਾਸਾ, ਇਹ ਪੰਜਾਂ ਸਿੰਘਾਂ 'ਚ ਮੇਰਾ ਵਾਸਾ ਹੋਊਗਾ। ਜੇ ਕੋਈ ਪੰਜਾਂ ਸਿੰਘਾਂ ਦੀ ਸੇਵਾ ਕਰ ਲੂਗਾ, ਘਰ ਸੱਦ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾ ਦੂਗਾ, ਉਹਨਾਂ ਨੂੰ ਬਸਤਰ ਭੇਟ ਕਰ ਦਊਗਾ, ਉਹ ਸਾਨੂੰ ਦਿੱਤੀ ਹੋਈ ਸੇਵਾ ਜੇ ਉਹ ਕਿਸੇ ਗੁਰਸਿੱਖ ਦੀ ਸੇਵਾ ਕਰ ਲੂਗਾ। ਦਾਸ ਨੇ ਇੰਸਟਾਗ੍ਰਾਮ ਤੇ ਪਾਈ ਹੋਈ ਆ ਥੋੜ੍ਹੇ ਦਿਨ ਪਹਿਲਾਂ ਵੀਡੀਓ, ਦਾਨ ਕਿਹਨੂੰ ਦੇਣਾ, ਕਿਸ ਨੂੰ ਦੇਣਾ ਤੇ ਸੇਵਾ ਕਿਸ ਦੀ ਕਰਨੀ ਹੈ, ਆਪ ਜੀ ਸੁਣ ਸਕਦੇ ਹੋ। ਮੈਂ ਨਹੀਂ ਤੇ ਸਟੇਟਸ ਅੱਜ ਲਾ ਦੇਵਾਂਗਾ WhatsApp ਤੇ। ਖਾਲਸਾ ਜੀ, ਉਹ ਕਲਗੀਧਰ ਮਹਾਰਾਜ ਦੇ ਦਸਮ ਮਹਾਰਾਜ ਦੀ ਬਾਣੀ ਵਿੱਚ ਬੋਲ ਨੇ ਵੀ ਸੇਵਾ ਕਰਨੀ ਹੈ ਤੇ ਸਿੱਖਾਂ ਦੀ ਕਰਨੀ ਹੈ, ਦਾਨ ਦੇਣਾ ਤੇ ਸਿੱਖਾਂ ਨੂੰ ਦੇਣਾ, ਤੁਹਾਨੂੰ ਵੱਧ ਕੇ ਮਿਲੇਗਾ। ਮਹਾਰਾਜ ਕਹਿੰਦੇ ਹੋਰ ਜਿੱਥੇ ਮਰਜ਼ੀ ਸੇਵਾ ਕਰੀ ਜਾਓ, ਮੇਰੇ ਮਨ ਨੂੰ ਨਹੀਂ ਚੰਗੀ ਲੱਗਦੀ। ਇਹ ਮਹਾਰਾਜ ਦੇ ਬੋਲ ਨੇ ਕਲਗੀਧਰ ਪਾਤਸ਼ਾਹ ਜੀ ਦੇ। ਸੋ ਖਾਲਸਾ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਵੇਂ ਇੱਕ ਵਾਰ ਮਹਾਰਾਜ ਸੱਚੇ ਪਾਤਸ਼ਾਹ ਕੋਲੇ ਘੋੜਾ ਆਇਆ, ਨਵਾਂ ਖਾਲਸਾ ਜੀ ਘੋੜਾ ਸੀ, ਤੇ ਨਵੇਂ ਘੋੜੇ ਜਿਹੜੇ ਹਨ ਉਹ ਖਾਲਸਾ ਜੀ ਸਵਾਰੀ ਨਹੀਂ ਕਰਨ ਦਿੰਦੇ। ਤੇ ਪਾਤਸ਼ਾਹ ਮੇਰੇ ਸਤਿਗੁਰੂ ਜੀ ਘੋੜੇ ਤੇ ਸਵਾਰੀ ਕਰਨ ਲੱਗੇ। ਮਹਾਰਾਜ ਜਦੋਂ ਘੋੜੇ ਤੇ ਚੜ੍ਹਨ ਲੱਗੇ ਨਾ, ਰਕਾਬ ਵਿੱਚ ਪੈਰ ਪਾਇਆ ਤੇ ਖਾਲਸਾ ਜੀ ਘੋੜਾ ਘੁੰਮ ਗਿਆ, ਤੇ ਘੁੰਮਣ ਕਰਕੇ ਮਹਾਰਾਜ ਦੇ ਮੋਢੇ ਨੂੰ ਜ਼ੋਰ ਆ ਗਿਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਨ ਲੱਗੇ ਤਾਂ ਉਹ ਜ਼ੋਰ ਪੈ ਗਿਆ ਤੇ ਖਾਲਸਾ ਜੀ ਉਹ ਨਾ ਮਹਾਰਾਜ ਦੇ ਮਿੱਠਾ ਮਿੱਠਾ ਦਰਦ ਹੋਣ ਲੱਗਾ। ਤੇ ਮਾਤਾ ਜੀ ਨੇ ਵੇਖਿਆ, ਹੁਣ ਮਾਂ ਹੈ, ਚਾਹੇ ਮਹਾਰਾਜ ਸਾਰੇ ਸ੍ਰਿਸ਼ਟੀ ਦੇ ਮਾਲਕ ਹਨ, ਪਰ ਮਾਂ ਵਾਸਤੇ ਆਪਣਾ ਪੁੱਤਰ ਹੀ ਹੈ। ਮਾਤਾ ਜੀ ਮਾਤਾ ਗੁਜਰ ਕੌਰ ਜੀ ਨੇ ਵੇਖਿਆ ਤੇ ਪੁੱਛਿਆ, ਪੁੱਤਰ ਜੀ ਕੀ ਗੱਲ? ਤੇ ਮਹਾਰਾਜ ਜੀ ਆਖੇ, ਮਹਾਰਾਜ ਨੇ ਬਚਨ ਕੀਤਾ, ਅੜਬੀ ਸੀ ਘੋੜਾ ਮਾਤਾ ਜੀ ਚੜ੍ਹਨ ਲੱਗਿਆਂ ਇਹ ਗੱਲ ਹੋ ਗਈ। ਤੇ ਉਹ ਖਾਲਸਾ ਜੀ ਉਧਰੋਂ ਮਾਤਾ ਜੀ ਕੋਲੇ ਪੰਡਤ ਆ ਗਿਆ, ਤੇ ਪੰਡਤ ਆ ਕੇ ਕਹਿੰਦਾ, ਮਾਤਾ ਜੀ ਤੁਹਾਡੇ ਪਿਤਾ ਜਿਹੜਾ ਪੁੱਤਰ ਆ ਉਹ 'ਤੇ ਬੜਾ ਕਸ਼ਟ ਆ ਤਾਈਓ। ਤੇ ਮਾਤਾ ਜੀ ਕਹਿਣ ਲੱਗੇ, ਉਹ 'ਤੇ ਤੇ ਪਹਿਲਾਂ ਹੀ ਕਸ਼ਟ ਆਇਆ। ਤੇ ਕਹਿਣ ਲੱਗਾ, ਤੁਸੀਂ ਦਾਨ ਸਾਨੂੰ ਕਰੋ ਤੇ ਅਸੀਂ ਅਰਦਾਸ ਕਰ ਦਾਂਗੇ, ਦਾਨ ਦਿਓ ਪੰਡਤ ਨੂੰ, ਜਿੰਨਾ ਬ੍ਰਾਹਮਣ ਨੂੰ ਦਾਨ ਦਿਓਗੇ ਓਨਾ ਹੀ ਇਹ ਸਮਾਂ ਟਲੇਗਾ। ਤੇ ਖਾਲਸਾ ਜੀ ਦਾਨ ਦੇਤਾ ਮਾਤਾ ਗੁਜਰ ਕੌਰ ਜੀ ਨੇ ਪੰਡਤ ਜੀ ਨੂੰ। ਤੇ ਜਦੋਂ ਪੰਡਤ ਨੂੰ ਦਾਨ ਦੇ ਕੇ ਚਲਾ ਗਿਆ ਤੇ ਮਹਾਰਾਜ ਨੇ ਪੁੱਛਿਆ ਸਿੱਖਾਂ ਨੂੰ ਵੀ ਸਿੰਘੋ ਇਹ ਪੰਡਤ ਕਿੱਧਰ ਆਇਆ, ਕੀ ਲੈ ਕੇ ਗਿਆ ਮਾਤਾ ਜੀ ਕੋਲੋਂ? ਤੇ ਸਿੰਘਾਂ ਨੇ ਦੱਸਿਆ, ਮਹਾਰਾਜ ਜੀ ਦਾਨ ਲੈ ਕੇ ਗਿਆ, ਕਹਿੰਦਾ ਤੁਹਾਡੇ ਗੁਰੂ ਤੇ ਕਸ਼ਟ ਆਉਣ ਵਾਲਾ। ਤੇ ਮਹਾਰਾਜ ਕਹਿੰਦੇ, ਜਾਓ ਸਿੱਖੋ ਇਹਨੂੰ ਸਤਲੁਜ ਨਾ ਲੰਘਣ ਦਿਓ। ਤੇ ਖਾਲਸਾ ਜੀ ਸਿੱਖਾਂ ਨੇ ਜਾ ਕੇ ਤੇ ਪੰਡਤ ਲੁੱਟ ਲਿਆ, ਪੰਡਤ ਕੋਲੋਂ ਖੋਹ ਲਿਆ ਸਭ ਕੁਛ ਹੀ। ਜਦੋਂ ਲੈ ਕੇ ਆਏ ਉਹ ਰੋਂਦਾ ਆਵੇ। ਤੇ ਮਹਾਰਾਜ ਨੇ ਫਿਰ ਉਸ ਵੇਲੇ ਆਪਣੀ ਮਾਤਾ ਜੀ ਨੂੰ ਆਖਿਆ ਕਿ ਸੇਵਾ ਕਰਨੀ ਆ ਤੇ ਆਹ ਜਿਹੜੇ ਮੇਰੇ ਸਿੱਖ ਖਲੋਤੇ ਆ ਨਾ, ਇਹਨਾਂ ਦੀ ਕਰਨੀ ਆ, ਦਾਨ ਦੇਣਾ ਵਾ ਤੇ ਇਹਨਾਂ ਸਿੱਖਾਂ ਨੂੰ ਦੇਣਾ ਵਾ, ਮੈਨੂੰ ਚੰਗਾ ਲੱਗੂਗਾ, ਪਰਮੇਸ਼ਰ ਅਕਾਲ ਪੁਰਖ ਨੂੰ ਚੰਗਾ ਲੱਗੂਗਾ। ਦੂਜੇ ਤੀਜੇ ਦੀ ਸੇਵ ਨਹੀਂ ਕਰਨੀ, ਸੇਵ ਕਰਨੀ ਆ ਤੇ ਖਾਲਸੇ ਪੰਥ ਦੀ ਕਰਨੀ ਹੈ, ਜਾਂ ਗੁਰੂ ਗ੍ਰੰਥ ਦੀ ਕਰਨੀ ਹੈ ਜਾਂ ਖਾਲਸੇ ਪੰਥ ਦੀ ਕਰਨੀ ਹੈ। ਇਹ ਦੋਵਾਂ ਹੀ ਚੀਜ਼ਾਂ ਦੀ, ਕਿਉਂਕਿ ਦੋਵੇਂ ਇੱਕ ਹਨ ਖਾਲਸਾ ਜੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਸਤਿਗੁਰਾਂ ਦੀ ਜੋਤ ਹੈ ਤੇ ਖਾਲਸੇ ਪੰਥ ਵਿੱਚ ਮਹਾਰਾਜ ਜੀਆਂ ਦਾ ਸਰੀਰ ਕਰਕੇ ਵਾਸਾ ਹੈ।
ਇਹ ਦੋਵੇਂ ਚੀਜ਼ਾਂ ਜਿਵੇਂ ਸਰੀਰ ਤੇ ਆਤਮਾ ਵੱਖ-ਵੱਖ ਨਹੀਂ, ਇੱਕ ਹੀ ਮੰਨੀ ਜਾਂਦੀ ਹੈ ਨਾ ਪਹਿਲਾਂ, ਜਦੋਂ ਹੁਣ ਆਪਣੇ ਸਰੀਰ ਵਿੱਚ ਵੀ ਆਤਮਾ, ਪਰ ਆਪਾਂ ਇੱਕ ਹੀ ਮੰਨੇ ਜਾ ਰਹੇ ਹਾਂ। ਇੱਦਾਂ ਗੁਰੂ ਖਾਲਸਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਹਨ। ਪਹਿਲਾਂ ਗੁਰਤਾ ਗੱਦੀ ਮਹਾਰਾਜ ਨੇ ਆਪਣੇ ਖਾਲਸੇ ਨੂੰ ਦਿੱਤੀ ਆ, ਫਿਰ ਹਜੂਰ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਦਿੱਤੀ ਆ। ਇਹ ਦੋਵੇਂ ਹੀ ਗੁਰੂ ਹਨ। ਪੰਜਾਂ ਕੋਲੋਂ ਆਪਾਂ ਅੰਮ੍ਰਿਤ ਛਕਣਾ, ਸਾਡੇ ਗੁਰੂ ਹਨ ਤਾਂ ਹੀ ਛਕਦੇ ਹਾਂ। ਸੋ ਖਾਲਸਾ ਜੀ, ਇਹਨਾਂ ਸਿੱਖਾਂ ਦੀ ਭਾਵਨਾ ਦੇ ਨਾਲ ਸੇਵਾ ਕਰ ਲਿਆ ਕਰੋ, ਉਹਦੇ ਕੋਲੋਂ ਅਰਦਾਸ ਕਰਾ ਲਿਆ ਕਰੋ, ਉਹਦੇ ਨਾਲ ਵੀ ਮੋਰਚੇ ਫਤਿਹ ਹੋ ਜਾਂਦੇ, ਵੱਡੇ ਵੱਡੇ ਅੜੇ ਅੜੇ ਮੋਰਚੇ ਫਤਿਹ ਹੋ ਜਾਂਦੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ, ਆਨੰਦ ਖੇੜੇ ਬਖਸ਼ਣ, ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਦਇਆ ਕਰਨ। ਖਾਲਸਾ ਜੀ, ਮਾਘੀ ਦਾ ਮੇਲਾ ਆ ਰਿਹਾ, ਉਹ ਸ਼ਹੀਦਾਂ ਦਾ ਸਥਾਨ ਸ੍ਰੀ ਮੁਕਤਸਰ ਸਾਹਿਬ, ਜ਼ਰੂਰ ਜਿਹੜੇ ਭਾਈ ਜਾ ਸਕਦੇ ਆ ਜ਼ਰੂਰ ਉਸ ਵੇਲੇ ਇਸ਼ਨਾਨ ਕਰੋ, ਕਿਉਂਕਿ ਮਾਘੀ ਦੇ ਜਿਹੜਾ ਮਹੀਨਾ ਹੈ ਜਾਂ ਮਾਘੀ ਦਾ ਜਿਹੜਾ ਤਿਉਹਾਰ ਹੈ, ਉਹ ਖਾਲਸਾ ਜੀ ਸ਼ਹੀਦਾਂ ਦੀ ਖੁਸ਼ੀ ਲੈਣ ਦਾ ਵੇਲਾ ਹੈ। ਜਿਹੜਾ ਉੱਥੇ ਇਸ਼ਨਾਨ ਕਰੂਗਾ, ਮਹਾਰਾਜ ਦੇ ਬਚਨ ਵੀ ਹਨ, ਉਹਨਾਂ ਦੀ ਚੁਰਾਸੀ ਕੱਟੀ ਜਾਵੇਗੀ, ਮੁਕਤ ਹੋ ਜਾਣਗੇ। ਸੋ ਮੁਕਤਸਰ ਸਾਹਿਬ ਜ਼ਰੂਰ ਦਰਸ਼ਨ ਕਰਨ ਜਾਇਓ, ਜ਼ਰੂਰ ਦਰਸ਼ਨ ਕਰਕੇ ਆਇਓ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।